ਸਤਕਰਤਾਰ ਨਿਊਜ਼ ਨੈਟਵਰਕ ਦੇਖ ਰਹੇ ਹੋ ਤੁਸੀਂ। ਨੇੜਲੇ ਪਿੰਡ ਖਿਆਲੀ ਵਿਖੇ ਡੇਰਾ ਬਾਬਾ ਰਾਮ ਜੋਗੀ ਪੀਰ ਦੇ ਅਸਥਾਨਾਂ ਤੇ ਡੇਰਾ ਬਾਬਾ ਜੋਗੀ ਪੀਰ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਪੁਲਿਸ ਥਾਣਾ ਠੂਲੀਵਾਲ ਦੇ ਮੁੱਖ ਅਫਸਰ ਸ਼ਰੀਫ ਖਾਨ ਅਤੇ ਅੱਖਾਂ ਦੇ ਮਾਹਿਰ ਡਾਕਟਰ ਤਨੂ ਗਰਗ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਇਸ ਅੱਖਾਂ ਦੇ ਕੈਂਪ ਦੇ ਵਿੱਚ ਅੱਖਾਂ ਦੇ ਮਾਹਿਰ ਡਾਕਟਰ ਤਨੂ ਗਰਗ ਅਤੇ ਪਟਿਆਲਾ ਸਕੈਨ ਸੈਂਟਰ ਦੇ ਵੱਲੋਂ ਦੋ ਸੌ ਮਰੀਜ਼ਾਂ ਦੀ ਜਿਹੜੇ ਅੱਖਾਂ ਦੀ ਜਾਂਚ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਕਮੇਟੀ ਮੈਂਬਰ ਮਨਦੀਪ ਸ਼ਰਮਾ ਨੇ ਦੱਸਿਆ ਕਿ ਇਸ ਕੈਂਪ ਦਾ ਜਿਹੜਾ ਵੱਡਾ ਲਾਭ ਹੈ, ਉਹ ਇਲਾਕੇ ਦੇ ਲੋਕਾਂ ਨੂੰ ਹੋਇਆ। ਅੱਖਾਂ ਦੀਆਂ ਲਗਾਤਾਰ ਵੱਧ ਰਹੀਆਂ ਬਿਮਾਰੀਆਂ ਨੂੰ ਦੇਖਦਿਆਂ ਪ੍ਰਬੰਧਕ ਕਮੇਟੀ ਦੇ ਵੱਲੋਂ ਕੈਂਪ ਲਾਉਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ। ਉਹਨਾਂ ਕਿਹਾ, ਇਸ ਮੌਕੇ ਜਿਹੜਾ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦਾ ਅਤੇ ਸਮਾਜ ਸੇਵੀ ਲੋਕਾਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਨੇ ਇਸ ਕੈਂਪ ਲਈ ਵੱਡਾ ਸਹਿਯੋਗ ਦਿੱਤਾ ਸੀ, ਉਹਨਾਂ ਦਾ ਸਨਮਾਨ ਹੋਇਆ ਤੇ ਡਾਕਟਰ ਸਾਹਿਬਾਨਾਂ ਦਾ ਸਨਮਾਨ ਕੀਤਾ ਗਿਆ। ਕੀ ਕਹਿੰਦੇ ਨੇ ਮਨਦੀਪ ਸ਼ਰਮਾ, ਆਓ ਸੁਣਦੇ ਹਾਂ।
ਇਹ ਜਿਹੜਾ ਕੈਂਪ ਹੈ ਜੀ, ਇਹ ਤਕਰੀਬਨ ਪਹਿਲਾਂ ਹੀ ਆ।
ਜੀ।
ਤੇ ਇਹ ਪਿੰਡ ਦੇ ਸਹਿਯੋਗ ਨਾਲ, ਡੇਰਾ ਕਮੇਟੀ ਵੱਲੋਂ, ਨਗਰ ਪੰਚਾਇਤ ਵੱਲੋਂ ਤੇ ਰਲ ਮਿਲ ਕੇ ਲਵਾਇਆ ਗਿਆ ਹੈਗਾ।
ਜੀ।
ਜੋ ਅੱਖਾਂ ਦੀਆਂ ਵੱਧ ਰਹੀਆਂ ਬਿਮਾਰੀਆਂ, ਉਹਨਾਂ ਨੂੰ ਨਜ਼ਰ 'ਚ ਰੱਖਦੇ ਹੋਏ ਇਹ ਡਾਕਟਰ ਤਨੂ ਗਰਗ ਜੀ ਵੱਲੋਂ ਅ, ਦਿੱਤਾ ਗਿਆ ਸਹਿਯੋਗ ਆ।
ਜੀ।
ਜੋ ਮਰੀਜ਼ ਇੱਥੇ ਆਏ ਨੇ, ਉਹਨਾਂ ਦੇ ਆਪਰੇਸ਼ਨ ਜਾਂ ਲੈਂਜ ਵਗੈਰਾ ਜੋ ਵੀ ਹੋਣਾ, ਉਹ ਫ੍ਰੀ ਤੌਰ 'ਤੇ ਪਾਏ ਜਾਣੇ ਆ।
ਜੀ।
ਤੇ ਜਿਹੜਾ ਮਰੀਜ਼ਾਂ ਨੂੰ ਲਿਆਉਣ ਕਰਨ ਦਾ, ਉਹ ਡੇਰਾ ਕਮੇਟੀ ਵੱਲੋਂ ਕੀਤਾ ਗਿਆ ਹੈਗਾ ਸਾਰਾ।
ਜੀ।
ਬਾਕੀ ਸਾਰੇ ਪਿੰਡ ਦਾ ਹੀ ਸਹਿਯੋਗ ਹੈ।
ਤੁਸੀਂ ਅੱਖਾਂ ਦੀਆਂ ਬਿਮਾਰੀਆਂ ਲਗਾਤਾਰ ਵੱਧ ਰਹੀਆਂ, ਕਿਵੇਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲਿਆਂ ਨੂੰ ਕਿਵੇਂ ਦੇਖਦੇ ਹੋ ਜਾਂ ਹੋਣੇ ਚਾਹੀਦੇ ਆ ਇਸ ਤਰ੍ਹਾਂ ਦੇ ਉਪਰਾਲੇ?
ਬਿਲਕੁਲ ਹੋਣੇ ਚਾਹੀਦੇ ਜੀ।
ਜੀ।
ਤਕਰੀਬਨ ਹਰ ਇੱਕ ਪਿੰਡ 'ਚ ਹੀ, ਕਿਉਂਕਿ ਜਿਸ ਤਰ੍ਹਾਂ ਦਾ ਆਪਣਾ ਮਾਹੌਲ ਆ ਪ੍ਰਦੂਸ਼ਣ ਵਾਲਾ, ਉਹਦੇ ਨਾਲ ਅੱਖਾਂ ਦੀਆਂ ਬਿਮਾਰੀਆਂ ਤਕਰੀਬਨ ਜ਼ਿਆਦਾ ਵੱਧ ਰਹੀਆਂ ਨੇ।
ਜੀ। ਜੀ। ਜੀ।
ਤਕਰੀਬਨ ਜੇ ਮੰਨ ਕੇ ਚੱਲੀਏ ਤਾਂ ਸਰੀਰ ਦਾ ਮੇਨ ਅੰਗ ਨੇ।
ਜੀ।
ਜੇ ਨਿਗਾਹ ਗਈ ਤਾਂ ਫਿਰ ਕੁਛ ਵੀ ਨਹੀਂ ਜਾਣਾ।
ਹਾਂਜੀ ਹਾਂਜੀ।
ਠੀਕ ਹੈ ਨਾ? ਉਹਦੇ ਕਰਕੇ ਤਕਰੀਬਨ ਤਕਰੀਬਨ ਹਰੇਕ ਪਿੰਡ 'ਚ ਹੀ ਲੱਗਣੇ ਚਾਹੀਦੇ।
ਇਹ ਤਸਵੀਰਾਂ ਤੁਸੀਂ ਪਿੰਡ ਖਿਆਲੀ ਤੋਂ ਦੇਖੀਆਂ, ਜਿੱਥੇ ਅੱਖਾਂ ਦਾ ਜਿਹੜਾ ਕੈਂਪ ਇਹ ਲਗਾਇਆ ਗਿਆ ਸੀ। ਤੁਸੀਂ ਇਸ ਤਰ੍ਹਾਂ ਦੇ ਉਪਰਾਲੇ ਪਿੰਡਾਂ ਦੇ ਵਿੱਚ ਹੋਣੇ ਬੜੇ ਜ਼ਰੂਰੀ ਹੈ। ਸਤਕਰਤਾਰ ਨਿਊਜ਼ ਨੈਟਵਰਕ ਜਿਨ੍ਹਾਂ ਦੋਸਤਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਨੂੰ ਪਲਵੀਰ ਕੇ ਮੈਨੂੰ ਇਜਾਜ਼ਤ, ਧੰਨਵਾਦ।